ਜੈ ਪੀਰਾਂ ਦੀ ਜੀ। ਰੱਬ ਨੂੰ ਪਿਆਰੀ ਸਾਧ ਸੰਗਤ ਜੀ, ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ। ਮੈਂ ਤੁਹਾਡਾ ਆਪਣਾ ਦਾਸ, ਸੰਗਤ ਦੇ ਚਰਨਾਂ ਦਾ ਦਾਸ ਬਾਬਾ ਰਾਜ ਗਿੱਲ, ਪਿੰਡ ਦੋਦਾ, ਬੇਨਤੀ ਕਰਦਾ ਕਿ ਆਉਣ ਵਾਲੀ ਸੋਲਾਂ ਮਈ ਦਿਨ ਵੀਰਵਾਰ ਨੂੰ ਆਪਣੇ ਪਿੰਡ ਦੋਦਾ ਵਿਖੇ ਪੀਰਾਂ ਦਾ ਵਿਸ਼ਾਲ ਭੰਡਾਰਾ ਹੋ ਰਿਹਾ ਜੀ। ਬਾਬਾ ਜੀ ਦਾ ਦੀਵਾਨ ਲੱਗ ਰਿਹਾ ਜੀ। ਸਾਰੀ ਸੰਗਤ ਨੂੰ ਔਰ ਜਿੰਨੇ ਵੀ ਗੱਦੀ ਨਸ਼ੀਨ ਬਾਬਾ ਜੀ ਨੇ, ਮਸਤ ਵਲੀ ਫਕੀਰ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰਿਆਂ ਨੇ ਪਿੰਡ ਦੋਦੇ ਸੋਲਾਂ ਮਈ ਨੂੰ ਬਾਬਾ ਜੀ ਦੇ ਦਰਬਾਰ ਦੇ ਉੱਤੇ ਪਹੁੰਚ ਕੇ ਹਾਜ਼ਰੀ ਲਗਾਉਣੀ ਹੈ ਜੀ। ਸੋ ਕਈ ਸਾਰੀ ਸੰਗਤ ਨੂੰ ਪਤਾ ਹੈ ਵੀ ਸੰਗਤ ਨਾਲ ਕਾਫੀ ਮੋਹ ਪ੍ਰੇਮ ਹੈ ਔਰ ਬਹੁਤ ਸੰਗਤ ਗੱਦੀ ਨਾਲ ਜੁੜੀ ਹੈ। ਕਈ ਸੰਗਤ ਦੇ ਮੇਰੇ ਕੋਲ ਨੰਬਰ ਨਹੀਂ ਹੈ ਔਰ ਉਹ ਸਾਰੀ ਸੰਗਤ ਇਸ ਕਲਿੱਪ ਨੂੰ, ਇਸ ਵੀਡੀਓ ਨੂੰ ਇੱਕ ਸੰਦੇਸ਼ਾ ਸਮਝ ਕੇ ਕਬੂਲ ਕਰਨਾ ਹੈ ਔਰ ਸਾਰੀ ਸੰਗਤ ਨੇ ਪਹੁੰਚਣਾ ਹੈ। ਔਰ ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਸੰਗਤ ਬੈਠੀ ਹੈ, ਸਾਡੇ ਮਸਤ ਫਕੀਰ ਬੈਠੇ ਨੇ, ਸਾਰਿਆਂ ਨੂੰ ਜੈ ਪੀਰਾਂ ਦੀ। ਸਾਰਿਆਂ ਨੇ ਦਰਬਾਰ ਦੇ ਉੱਤੇ ਹਾਜ਼ਰੀ ਲਾਉਣੀ ਹੈ ਜੀ। ਸੋਲਾਂ ਮਈ ਦਿਨ ਵੀਰਵਾਰ, ਜਿੰਨੇ ਵੀ ਸਾਜੀ ਹੈ, ਜਿੰਨੇ ਵੀ ਮਸਤ ਫਕੀਰ ਵਲੀ ਨੇ, ਗੱਦੀ ਨਸ਼ੀਨ ਨੇ, ਜਿਨ੍ਹਾਂ ਦਾ ਕਿ ਮੇਰੇ ਨਾਲ ਗੁੱਸਾ ਗਿਲਾ ਵੀ ਹੈ, ਉਹਨਾਂ ਨੇ ਵੀ ਗੁੱਸੇ ਗਿਲੇ ਮਿਟਾ ਕੇ ਦਰਬਾਰ ਦੇ ਉੱਤੇ ਪਹੁੰਚਣਾ। ਸਾਰੀ ਸੰਗਤ ਨੇ ਹਮ ਹਮਾ ਕੇ ਪਹੁੰਚਣਾ। ਸੋਲਾਂ ਮਈ ਦਿਨ ਔਰ ਰਾਤ ਨੂੰ ਬਾਬਾ ਜੀ ਦਾ ਦੀਵਾਨ ਲੱਗੇਗਾ ਔਰ ਬਾਬਾ ਜੀ ਦਾ ਲੰਗਰ ਵਰਤਾਇਆ ਜਾਵੇਗਾ। ਹੋਰ ਵੀ ਬਾਬਾ ਜੀ ਦੀਆਂ ਜੋ ਸੇਵਾ ਦੀਆਂ ਪ੍ਰਕਿਰਿਆਵਾਂ ਹੁੰਦੀਆਂ, ਉਹ ਕੀਤੀਆਂ ਜਾਣਗੀਆਂ। ਸੋ ਸਾਰਿਆਂ ਨੇ ਪਹੁੰਚਣਾ। ਹੱਥ ਬੰਨ੍ਹ ਕੇ ਬੇਨਤੀ ਦੁਬਾਰਾ ਫੇਰ ਕਰਦਾ ਵੀ ਦਰਬਾਰ ਨਾਲ ਸੰਗਤ ਬਹੁਤ ਜੁੜੀ ਹੈ। ਸਾਰੀ ਸੰਗਤ ਦੇ ਸਾਡੇ ਕੋਲ ਨੰਬਰ ਨਹੀਂ ਹੈਗੇ। ਸਾਰੀ ਸੰਗਤ ਨੇ ਜਿਨ੍ਹਾਂ ਕੋਲ ਮੇਰੀ ਗੱਲ ਨਹੀਂ ਹੋਈ ਜਾਂ ਜਿਨ੍ਹਾਂ ਨੂੰ ਡਾਇਰੈਕਟ ਨਹੀਂ ਕਿਹਾ ਗਿਆ, ਇਸ ਵੀਡੀਓ ਨੂੰ ਹੀ ਮੇਰਾ ਇੱਕ ਸੰਦੇਸ਼ਾ ਸਮਝ ਕੇ ਦਰਬਾਰ ਦੇ ਉੱਤੇ ਹਾਜ਼ਰੀ ਲਾਉਣ ਵਾਸਤੇ ਪਹੁੰਚਣਾ। ਸੋ ਦੁਬਾਰਾ ਫਿਰ ਬੇਨਤੀ, ਸੋਲਾਂ ਮਈ ਦਿਨ ਵੀਰਵਾਰ, ਪਿੰਡ ਦੋਦਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਬਾਬਾ ਜੀ ਦਾ ਵਿਸ਼ਾਲ ਭੰਡਾਰਾ ਹੋ ਰਿਹਾ ਹੈ। ਦਿਨ ਔਰ ਰਾਤ ਦੀਵਾਨ ਚੱਲੇਗਾ, ਬਾਬਾ ਜੀ ਦਾ ਲੰਗਰ ਦਿਨ ਰਾਤ ਚੱਲੇਗਾ। ਔਰ ਇੱਕ ਬੇਨਤੀ ਹੋਰ ਵੀ, ਕਈ ਕਲਾਕਾਰ ਫੱਕਰ ਫਕੀਰ ਨੇ, ਜੇ ਉਹਨਾਂ ਨੂੰ ਟਾਈਮ ਚਾਹੀਦਾ ਤਾਂ ਉਹ ਵੀ ਆ ਕੇ ਆ ਸਕਦੇ ਨੇ, ਕਿਉਂਕਿ ਚੌਵੀ ਘੰਟਿਆਂ ਦਾ ਪ੍ਰੋਗਰਾਮ ਆ, ਸਭ ਨੂੰ ਟਾਈਮ ਮਿਲੇਗਾ। ਸੋ ਸਾਰਿਆਂ ਨੇ ਪਹੁੰਚਣਾ। ਸਾਰੇ ਗੱਜ ਕੇ ਲਗਾਈਏ ਜੈਕਾਰਾ, ਬੋਲੀਏ ਸੱਚੇ ਦਰਬਾਰ ਕੀ ਸਦਾ ਹੀ ਜੈ।